ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ YouTube channel ਸਾਹਿਤਕ ਪਰਛਾਵੇਂ ਵਿੱਚ ਤੁਹਾਡਾ ਸਵਾਗਤ ਹੈ। ਇੱਥੇ ਅਸੀਂ ਪੰਜਾਬੀ ਸਾਹਿਤ ਦੀਆਂ ਰੂਹਾਨੀ ਛਾਵਾਂ ਹੇਠ ਕਵਿਤਾਵਾਂ, ਲੇਖ ਅਤੇ ਕਲਪਨਾਤਮਕ ਰਚਨਾਵਾਂ ਨੂੰ ਸਾਂਝਾ ਕਰਾਂਗੇ। ਇਹ ਇੱਕ ਮਾਂ ਧੀ ਦੀ ਸਾਂਝ ਹੈ, ਜਿੱਥੇ ਅਸੀਂ ਆਪਣੇ ਖਿਆਲ, ਅਨੁਭਵ ਅਤੇ ਸਾਹਿਤਿਕ ਪਿਆਰ ਨੂੰ ਸ਼ਬਦਾਂ ਰਾਹੀਂ ਦਰਸਾਵਾਂਗੀਆਂ। ਕਦੇ ਕਿਸੇ ਮਸ਼ਹੂਰ ਲੇਖਕ ਦੀ ਰਚਨਾ, ਕਦੇ ਸਾਡੀਆਂ ਆਪਣੀਆਂ ਲਿਖੀਆਂ ਕਵਿਤਾਵਾਂ। ਸਾਡਾ ਉਦੇਸ਼ ਸਿਰਫ ਇੱਕ ਹੈ, ਪੰਜਾਬੀ ਭਾਸ਼ਾ, ਸੱਭਿਆਚਾਰ ਅਤੇ ਸਾਹਿਤ ਦੀ ਗੂੰਜ ਨੂੰ ਹੋਰ ਦੂਰ ਤੱਕ ਲਿਜਾਣਾ। ਜੇ ਤੁਸੀਂ ਵੀ ਸਾਨੂੰ ਇਸ ਯਾਤਰਾ ਵਿੱਚ ਸਾਥ ਦੇਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰਿਓ ਤੇ ਆਪਣੇ ਵਿਚਾਰ ਕਮੈਂਟ ਕਰਨਾ ਨਾ ਭੁੱਲਣਾ। ਧੰਨਵਾਦ।